ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ ਮਿਲੋ ਨਿੰਮੇ ਨੂੰ। ਨਿੰਮੇ, ਕਿਆ ਹਾਲ ਆ?
ਹੂੰ, ਬਸ ਠੀਕ ਆ।
ਤੇ ਬਾਈ ਨਿੰਮਾ ਕਹਿੰਦਾ ਗਮਲੇ ਲੈਣੇ ਆ ਐਦਾਂ ਦੇ ਮਿੱਟੀ ਦੇ।
ਹੂੰ।
ਇਹ ਕਹਿੰਦਾ ਮੈਂ ਵੀ ਘਰਾਂ ਪੌਦੇ ਲਾਉਣੇ ਆ। ਤੇ ਬਾਈ ਮਿੱਟੀ ਦੇ ਗਮਲਿਆਂ ਦਾ ਐਂ ਫਾਇਦਾ, ਜਿਹੜੇ ਸੀਮਿੰਟ ਦੇ ਗਮਲੇ ਹੁੰਦੇ ਆ ਨਾ, ਉਹਨਾਂ 'ਚ ਹੀਟ ਬਹੁਤ ਹੁੰਦੀ ਨਿੰਮੇ।
ਹੂੰ। ਹਾਂ।
ਹੈਂ, ਧੁੱਪਾਂ ਮਾ ਨਾ ਜੜ ਫੂਕ ਹੋਈ, ਚੱਲਦੇ ਨਹੀਂ ਬੂਟੇ।
ਹਾਂ।
ਜਿਹੜੇ ਹੁੰਦੇ ਮਿੱਟੀ ਦੇ ਗਮਲੇ, ਇਹਦੇ ਮਾ ਜੜ ਬਹੁਤ ਚੱਲਦੀ ਆ ਔਰ ਮਿੱਟੀ ਦੇ ਗਮਲੇ ਠੰਡੇ ਰਹਿੰਦੇ ਆ।
ਹੋਰ ਲਾਹੌਰ।
ਹੈਂ,
ਹੂੰ, ਇਹ ਠੰਡੇ ਰਹਿੰਦੇ ਆ।
ਠੰਡੇ ਰਹਿੰਦੇ ਆ ਨਾ। ਭੈਣੀ ਪਿੰਡ ਦਾ ਆਪਣਾ ਬਣਾਉਂਦੇ ਆ, ਉੱਥੇ ਜਾ ਕੇ ਦੇਖਦੇ ਆ।
ਹੂੰ। ਉਹ ਵਿਚਾਰੇ, ਹਾਂ, ਉਹਨਾਂ ਦੇ ਲਿਆਉਣੇ, ਗੂੰਗੇ ਆ ਤਿੰਨੇ ਭਾਈ।
ਹਾਂ।
ਉਹਨਾਂ ਦੇ ਲਿਆਉਣੇ ਆ ਹੁਣ। ਮੈਂ ਕੱਲ ਜਾ ਕੇ ਆਇਆ ਤਾ ਤੇ ਉਹਨੂੰ ਮੈਂ ਕਿਹਾ ਵੀ ਕੱਲ ਨੂੰ ਆਉਂਗਾ ਮੈਂ।
ਹਾਂ, ਠੀਕ ਆ, ਚੱਲੀਏ ਫਿਰ।
ਹਾਂ, ਚੱਲ ਫਿਰ।
ਆਪਾਂ ਨੇ ਬਾਈ ਗਮਲੇ ਗੁਮਲੇ ਐਨ ਪੂਰੇ ਲਾਏ ਵੇ ਆਪਣੇ, ਬੂਟੇ ਬਾਟੇ ਦਾ ਆਪਾਂ ਨੂੰ ਸ਼ੌਂਕ ਆ।
ਹੋਰ ਦੋ ਤਿੰਨ ਲਿਆਉਣੇ ਆ, ਦੇਖਦੇ ਆ।
ਹੂੰ, ਚੱਲ।
ਚੱਲ ਚੱਲੀਏ ਫਿਰ।
ਉਹ ਬਾਈ ਆਪਾਂ ਗਮਲੇ ਲੈਣ ਆ ਗਏ। ਇਹਨਾਂ ਨੂੰ ਵਿਚਾਰਿਆਂ ਨੂੰ, ਤਿੰਨੇ ਭਰਾ ਇਹ
ਵਿਚਾਰੇ ਤਿੰਨੇ ਗੂੰਗੇ ਆ, ਇਹਨਾਂ ਨੂੰ ਸੁਣਦਾ ਵੀ ਨਹੀਂ ਨਾ ਬੋਲਦੇ। ਆਹ ਸਮਾਨ ਬਣਾਉਂਦੇ ਆ, ਇਸ਼ਾਰੇ ਨਾਲੇ ਪੈਸੇ ਦੱਸਦੇ ਆ ਵੀ ਕਿੰਨੇ ਦੇ ਆ।
ਨਾ ਬਾਈ ਇਹਨਾਂ ਨੂੰ ਸੁਣਦਾ। ਹਾਂ, ਤੇ ਆਪਾਂ ਨੇ ਬਾਈ ਹੋਰ ਵੀ ਉਰੇ ਗਮਲੇ ਬਣਾਉਂਦੇ ਆ, ਪਰ ਇਹਨਾਂ ਨੂੰ ਵਿਚਾਰਿਆਂ ਨੂੰ ਸੁਣਦਾ ਨਹੀਂ ਨਾ ਬੋਲਦੇ ਆ। ਮੈਂ ਵੀ ਚਾਰ ਪੈਸੇ ਵਿਚਾਰੇ ਇਹਨਾਂ ਨੂੰ ਵਟਾ ਦਈਏ। ਇਹ ਸੀਜ਼ਨ ਬਾਈ ਲਾਉਂਦੇ ਆਪਣਾ ਦੀਵਾਲੀ ਨੂੰ। ਆਹ ਦੇਖੋ ਬਾਈ, ਇੰਨੀ ਕਲਾ ਨੇ ਇਹਨਾਂ 'ਚ। ਦੇਖੋ ਪਰਮਾਤਮਾ ਚਾਹੇ ਇਹਨਾਂ ਨੂੰ ਬੋਲਣਾ ਤੇ ਸੁਣਨਾ ਨਹੀਂ ਉਹ ਕਰਿਆ, ਤੇ ਬਾਈ ਕਲਾ ਬਹੁਤ ਇਹਨਾਂ 'ਚ। ਆਹ ਦੇ ਹੋਰ ਠੀਕ ਆ। ਹੂੰ ਹੂੰ ਬਾਈ ਤਿੰਨੇ ਭਾਈ ਇਹ, ਇੱਕ ਇਹਨਾਂ ਦੀ ਸਿਸਟਰ ਆ ਵਿਚਾਰੀ, ਉਹ ਵੀ ਨਹੀਂ ਬੋਲਦੀ ਨਾ ਸੁਣਦੀ ਆ। ਇੱਧਰ ਰੱਖੇ ਵੇ ਆ ਤਾਂ ਹੀ ਮਹਾ ਬਾਈ ਇਹਨਾਂ ਨੂੰ ਆਪਾਂ ਨੇ ਚਾਰ ਪੈਸੇ ਵਟਾਉਣੇ ਆ, ਨਹੀਂ ਹੋਰ ਬਥੇਰੇ ਆ ਗਮਲੇ ਵਾਲੇ ਤਾਂ।
ਆ ਵਧੀਆ ਇੰਨਾ ਕਾ।
ਹੈਂ, ਥੋੜਾ ਬੜਾ ਦੇਖ ਲੈ,
ਆਹ ਹੂੰ ਬੜਾ ਪੰਜਾਹ ਰੁਪਏ ਦੇ ਦੋ ਹੋ ਗਏ ਨਾ, ਦੋ ਹੀ ਲੈ ਲਈਏ।
ਦੇਖ ਲੈ ਤੇਰੀ ਮਰਜ਼ੀ ਆ।
ਹਾਂ, ਚਾਲੀ ਦਾ ਇਹ ਲੈ।
ਦੋ ਦੋ ਲੈਣੇ ਆ?
ਹੂੰ, ਦੋ ਦੇ ਦੇ।
ਦੋ ਲੈ ਲੈ ਫਿਰ। ਬਾਈ ਇਹ ਤਾਂ ਕਹਿੰਦੇ ਚਾਲੀ ਰੁਪਏ ਦੇ ਦਿਓ, ਪਰ ਅਸੀਂ ਇਹਨੂੰ ਪੰਜਾਹ ਰੁਪਏ ਦੇ ਹਿਸਾਬ ਨਾਲ ਦੇ ਦੇਣੇ। ਇਹਨਾਂ ਵਿਚਾਰਿਆਂ ਨੂੰ ਦੋ ਸੌ ਸੌ ਰੁਪਏ ਦੇ ਦੇਣਾ ਆਪਾਂ ਨੇ।
ਆ ਵਧੀਆ ਤੋਂ।
ਹਾਂ ਹਾਂ, ਆਹ ਲੈ ਲੈਣੇ ਮੈਂ।
ਹੂੰ।
ਹਾਂ ਬਾਈ ਪਿੰਡ ਭੈਣੀ ਆ, ਵੱਧ ਦੇ ਵੱਧ ਬਾਈ ਇਹਨਾਂ ਦੀ ਉਹ ਕਰੋ ਵਿਚਾਰਿਆਂ ਦੀ।
ਹਾਂ,
ਦੀਵਾਲੀ ਨੂੰ ਇਹ ਲਾਉਂਦੇ ਆਪਣਾ ਉੱਥੇ ਰੋਪੜ। ਵੱਧ ਦੇ ਵੱਧ ਬਾਈ ਇਹਨਾਂ ਸਮਾਨ ਖਰੀਦੋ ਵਿਚਾਰਿਆਂ ਦਾ।
ਲਾ, ਠੀਕ ਆ।
ਠੀਕ ਆ, ਖੁਸ਼ ਆ?
ਹਾਂ,
ਹਾਂ
ਆ ਦਿਖਾ ਦੇ
ਹਾਂ ਨਾ ਆ ਵੀ ਆ ਵੀ ਯਾਰ ਖਰੀਦਿਓ ਬਾਈ। ਆ ਦੇਖ, ਕਹਿੰਦੇ ਇਹ ਇਸ਼ਾਰੇ ਕਰ ਰਹੇ ਆ, ਦੀਵਾਲੀ ਨੂੰ ਇਹਨਾਂ ਦੀ ਮਦਦ ਕਰਿਓ।
ਹੂੰ।
ਰੋਪੜੇ ਲਾਉਂਦੇ ਵੀਰੇ ਇਹ ਬੇਲਾ ਚੌਂਕ ਮਾ।
ਹਾਂ, ਇੰਨੇ ਭਾਈ ਗੂੰਗੇ ਆ ਵਿਚਾਰੇ, ਆਪੇ ਬਣਾਉਂਦੇ ਆ, ਉਹਦੇ ਕਿਆ ਕਰਦਾ ਦੇਖ।
ਤਿੰਨੇ ਵਿਚਾਰੇ ਇਹ ਆਪੇ ਬਣਾਉਂਦੇ ਬਾਈ ਬਹੁਤ।
ਮਿਹਨਤ ਕਰਦੇ ਆ ਬਹੁਤ ਇਹ, ਔਰ ਰੇਹੜੀ ਪਰ ਜਾਂਦੇ ਆ ਇਹ।
ਹਾਂ, ਕਾਰੀਗਰ ਬਹੁਤ ਆ ਬਾਈ। ਆ ਦੇਖ ਲੈ ਲੈ।
ਹੋਰ
ਹੋਰ ਦੇਖ ਬਾਈ ਕਿੰਨੀ ਮਿਹਨਤ ਕਰੀ, ਦੇਖ ਤਾਂ ਸਹੀ। ਲੈ
ਨਾ ਇਹਨਾਂ ਨੂੰ ਸੁਣਦਾ, ਇਸ਼ਾਰਿਆਂ ਨਾਲੇ ਪੈਸੇ ਦੱਸਦੇ ਆ ਵੀ ਇਹ ਧਰਤੀ ਪਰੇ ਲਿਖ ਕੇ ਦੱਸਣਾ ਇਹਨਾਂ ਨੇ ਕਿੰਨੇ ਦਾ।
ਇਸ਼ਾਰਿਆਂ ਨਾਲ ਯਾਰ ਪਰਮਾਤਮਾ ਨੇ ਬਸ ਆ ਆਹ ਚੱਕੀ 'ਤੇ ਬਣਾਉਂਦੇ ਆ ਨਾ।
ਹੂੰ। ਹਾਂ, ਮੋਟਰ ਵਾਲੀ ਆ, ਮੋਟਰ ਵਾਲੀ।
ਆਹ ਹੈ ਨਿੰਮੇ ਜਿਹਦੇ ਪਰ ਮੋਟਰ ਵਾਲੀ ਜਿਹਦੇ 'ਤੇ ਗੋਲ ਕਰਦੇ।
ਚੱਕੇ ਦੇ ਨਾਲ ਬਣਾਇਆ ਹੋਇਆ ਇਹਨਾਂ ਨੇ, ਦੇਖ ਲੈ।
ਹਾਂ, ਚੱਕੇ ਨਾਲ।
ਆ ਦੇਖੋ, ਆਹ ਹੀ ਅਸਲੀ।
ਹਾਂ, ਅਸਲੀ ਆਹ ਏ।
ਉਹ ਇਹਨਾਂ ਨੇ ਚੱਕਾ ਤਿਆਰ ਕਰਾਇਆ ਹੋਇਆ ਆਪੇ।
ਹਾਂ
ਆਹ ਚੀਜ਼ ਆ ਜਿਹੜੀ ਮੋਟਰ ਨਾਲ ਆ।
ਹਾਂ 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 ਚਲਾ ਕੇ ਦਿਖਾਉਂਗੇ ਇਹ ਇੱਕ ਮਿੰਟ।
ਉਹ ਉਹ ਤਿਆਰ ਕਰੀ ਹੋਈ ਆਪੇ। ਆਪ ਦਿਮਾਗ ਦੀਵੇ ਬਣਾਉਂਦੇ ਆ ਉਹਦੇ ਨਾਲ।
ਹਾਂ, ਚਲਾ ਕੇ ਦਿਖਾਉਂਗੇ, ਚਲਾ ਕੇ ਚਲਾ ਕੇ ਦਿਖਾ ਦੇ।
ਚਲਾ ਕੇ ਬਣਾ ਕੇ ਦਿਖਾਊਗਾ।
ਬਣਾ ਦੇ, ਬਣਾ ਦੇ। ਹਾਂ ਹਾਂ,
ਬਣਾ ਦੇ, ਬਣਾ ਕੇ ਦਿਖਾ।
ਇੱਕ ਬਣਾ ਕੇ ਦਿਖਾ ਦੇ ਮਾੜਾ ਜਿਹਾ। ਹੈਂ,
ਬਣਾ ਦੇ, ਬਣਾ ਕੇ ਦਿਖਾ ਦੇ।
ਬਣਾ ਦੇ, ਦਿਖਾ ਕੇ ਉਹਨਾਂ ਨੂੰ ਨਿਵੇਂ ਪਤਾ ਹੀ ਨਹੀਂ, ਆਪਾਂ ਤਾਂ ਬੋਲਣੇ ਦਾ ਕਿਆ, ਇਸ਼ਾਰੇ ਸਮਝਦੇ ਆ।
ਨਾ ਨਾ, ਆ ਇਸ਼ਾਰੇ ਸਮਝਦੇ ਆ।
ਲਿਆ ਬਾਈ, ਹੁਣ ਤੁਹਾਨੂੰ ਚਲਾ ਕੇ ਦਿਖਾਉਂਗੇ ਇਹ
ਹੂੰ। ਦੀ ਬਣਾ ਕੇ ਦਿਖਾਉਂਗੇ ਦੀਵੇ।
ਦੀਵੇ ਬਣਾ ਕੇ ਦਿਖਾਉਂਗੇ ਹੁਣ ਇਹ। ਪੱਖੇ ਦੀ ਬਾਈ ਮੋਟਰ ਆ ਉਹ, ਹੜੰਬੇ ਪੱਖੇ ਦੀ ਮੋਟਰ ਨਾਲ ਬਣਾਇਆ ਪਿਆ।
ਹਾਂ, ਉਹਦੇ ਪਰ ਚੱਕੇ ਨਾਲ ਇਹਨਾਂ ਨੇ ਤਿਆਰ ਕਰ ਲਿਆ ਆਪੇ।
ਆਹ ਦੇਖਿਆ ਨਾ, ਇਹ ਮਿੱਟੀ ਪਣਾ ਹੈ ਬਾਈ, ਪਾਣੀ ਦੇ ਵਿੱਚ ਰੇਤਾ ਮਿਕਸ ਕਰਿਆ ਪਿਆ। ਹਾਂ, ਆਹ ਦੇਖ, ਮਿਹਨਤ ਬਹੁਤ ਆ ਬਾਈ, ਬਹੁਤ ਮਿਹਨਤ ਆ।
ਇੱਧਰ ਇੱਧਰ ਤਿਆਰ ਕਰੂੰਗੇ। ਹੂੰ।
ਅਸਲੀ ਤਾਂ ਨਾ ਗਮਲਾ ਮਿੱਟੀ ਦੇ ਹੁੰਦਾ, ਮਿੱਟੀ ਦੇ ਵਿੱਚ ਜ਼ਿਆਦਾ ਗਰੋਥ ਕਰਦਾ ਬੂਟਾ।
ਹਾਂ
ਜਿਹੜਾ ਸੀਮਿੰਟ ਦਾ ਹੁੰਦਾ ਨਾ, ਸੀਮਿੰਟ ਦਾ ਹੀਟ ਬਹੁਤ ਹੁੰਦੀ ਆ, ਤਾਂ ਹੀ ਤੇ ਜੜ੍ਹਾਂ ਨਹੀਂ ਇੰਨੀਆਂ ਚੱਲਦੀਆਂ ਹੈਗੀਆਂ।
ਹਾਂ। ਹੂੰ।
ਆ ਦੇਖਣਾ, ਬਹੁਤ ਮਿਹਨਤ ਆਉਂਦੀ, ਮਿਕਸ ਕਰ ਉਹ ਕਰਨਾ ਪੈਂਦਾ ਇਹਦੇ ਵਿੱਚ, ਇਹਦੇ ਨਾ ਕਚਰਾ ਕੁਚਰਾ ਕੱਢਣਾ ਪੈਂਦਾ, ਮਲਾਈ ਕਰਨਾ ਪੈਂਦਾ ਇਹਨੂੰ ਗਾੜਾ। ਆਹ ਦੇ ਆਹ ਆਪਾਂ ਬਾਈ ਆ ਕੇ ਇਹਨਾਂ ਦਾ ਰੇਟ ਤੋੜੀ ਜਾਂਦੇ, ਰੇਟ ਰੂਟ ਨਾ ਤੋੜੋ ਬਾਈ, ਮਿਹਨਤ
ਰੇਟ ਤਾਂ ਆਪਾਂ ਨੇ ਤੋੜੇ ਨੀ, ਮੈਂ ਤਾਂ ਦੋ ਲਿਆਣੇ ਤੇ ਦੋ ਹੀ ਦੇ ਦਿੱਤੇ।
ਆਪਾਂ ਤਾਂ ਭਲਾ ਪੂਰੀ ਦੇਤੀ। ਕਈ ਬੰਦੇ ਹੁੰਦੇ ਆ ਨਾ, ਇਹਨਾਂ ਵਿਚਾਰਿਆਂ ਦੀ ਮਿਹਨਤ ਨਹੀਂ ਦੇਖਦੇ, ਮਿਹਨਤ ਦੇਖ ਕਿੰਨੀ ਇਹਨਾਂ ਦੀ।
ਹੂੰ। ਲਾਹੌਰ
ਲੈ
ਹਾਲੇ ਇਹ ਬਣਾਏ ਆ, ਪਕਾਉਣੇ ਵੀ ਆ, ਫਿਰ ਆਵਾ ਲਾਉਣਾ ਉੱਥੇ ਇਹਨਾਂ ਨੇ ਪਾਥੀਆਂ।
ਹਾਂ, ਲੈ ਬਾਈ ਇਹਦੇ 'ਤੇ ਰੱਖਦੇ ਆ,
ਚਲਾਉਂਗਾ ਹੁਣ ਸੁੱਚ।
ਹੁਣ ਚਲਾਉਂਗਾ ਇਹ। ਦੇਖ, ਰੋਜੀ ਰੋਟੀ ਇਹਨਾਂ ਦੀ ਇਹ।
ਹੂੰ।
ਹੈਂ,
ਹੋਰ।
ਹਾਂ ਲੈ ਕਿਆ ਬਣਾਉਣ ਲੱਗੇ ਨੇ ਮੈਂ?
ਦੀਵਾ।
ਦੀਵਾ ਦੀਵਾ ਦੇਖ।
ਹੂੰ। ਜਾਂ ਦੀਵਾ ਹੋਊਗਾ ਜਾਂ ਹੋਰ ਕੁਛ ਹੋਊਗਾ।
ਹੂੰ।
ਮੈਂ ਕਹਿੰਦਾ ਆਹ ਚੀਜ਼ ਹੈ।
ਆ ਇਹਨੂੰ ਕਿਆ ਕਹਿੰਦੇ? ਦਿਵਸੀ ਨਹੀਂ, ਬੁੱਗੀ।
ਬੁੱਕੀ।
ਬੁੱਗੀ ਕਹਿੰਦੇ ਇਹਨੂੰ ਆਪਣੇ ਇੱਧਰ।
ਹਾਂ।
ਬਾਕੀ ਹੋਰ ਪਰ ਹੋਰ ਪਤਾ ਨਹੀਂ ਏਰੀਆ ਮੈਂ ਕਿਆ ਕਹਿੰਦੇ ਉਹਨੇ, ਆਪਣੇ ਤਾਂ ਬੁੱਗੀ ਕਹਿੰਦੇ ਬਾਈ ਇਹਨੂੰ।
ਬੁੱਗੀਆਂ ਹੀ ਕਹਿੰਦੇ।
ਹਾਏ ਹਾਏ। ਹੈਂ?
ਹਾਂ।
ਹਾਂ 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 ਹਾਂ।
ਹਾਂ।
ਹਾਂ ਹਾਂ ਹਾਂ।
ਇਹ ਕਹਿੰਦਾ ਵੀ ਕਸ਼ਮੀਰੀ ਬਾਬੇ ਦਾ ਮੁੰਡਾ।
ਹਾਂ ਹਾਂ ਹਾਂ, ਜਾਣਦੇ ਆ ਇਹ।
ਹਾਂ।
ਆ ਦੇ ਬਾਈ, ਬਣਾਤੇ ਆ।
ਸਮਝ ਗਿਆ, ਸਮਝ ਗਿਆ ਇਹ।
ਲੈ, ਇਹਦੇ ਬਾਅਦ ਰੱਸੀ ਨਾਲ ਕੱਟ ਦਿੰਦੇ ਇਹ।
ਲੈ ਦੇਖ ਲੈ।
ਲੈ, ਹੋ ਗਿਆ ਬਾਈ ਤਿਆਰ।
ਹੂੰ।
ਆ ਦੇ, ਆਹ ਕਰਤਾ ਤਿਆਰ।
ਦੇਖ ਲੈ ਬਾਈ, ਮਿਹਨਤ ਆ ਇਹ।
ਦੇਖ ਲੈ।
ਦੇਖ ਲੈ ਬਾਈ ਕਲਾਕਾਰੀ।
ਹਾਂ, ਲੈ ਜੀ। ਲਓ ਬਾਈ, ਲੈ ਇੱਕ ਹੋਰ ਕਰਤਾ ਤਿਆਰ।
ਹੂੰ।
ਲੈ ਵੀ ਨਵੇਂ। ਲੈ, ਹੁਣ ਇਹਨਾਂ ਰੱਸੀ ਨਾਲ ਵੱਢ ਦੇਣਾ ਹੈਨਾ।
ਹਾਂ। ਹੋਰ।
ਆ ਇਹ ਲੈ ਬਾਈ, ਧਾਗੇ ਨਾਲ ਵੱਢ ਦੇਣਾ। ਲੈ ਲਓ ਜੀ, ਹੋ ਗਿਆ ਤਿਆਰ। ਇਹ ਕਹਿੰਦਾ ਬਾਈ ਮੇਰੀ ਵੀ ਚੀਜ਼ਾਂ ਦਿਖਾਓ ਜਿਹੜੀਆਂ ਮੈਂ ਬਣਾਈਆਂ ਵੀਆਂ।
ਹਾਂ, ਡਿਊਟੀਆਂ ਡਿਊਟੀਆਂ।
ਆਹ ਦੀਵੇ ਬਣਾਏ ਬਾਈ ਇਹਨੇ।
ਹੂੰ।
ਤਿੰਨੇ ਬਾਈ ਅਲੱਗ ਅਲੱਗ ਆਈਟਮਾਂ ਬਣਾਉਂਦੇ ਆ। ਇਹ ਦੀਵੇ ਇਹਨੇ ਬਣਾਏ ਆ।
ਇਹ ਤਾਂ ਅੱਛਾ ਉਹੀ ਬਣਾਉਂਦਾ।
ਅੱਛਾ, ਉਹੀ ਆ। ਠੀਕ ਆ, ਠੀਕ ਆ।
ਹਾਂ।
ਸਟਾਕ ਤਾਂ ਖਾਸਾ ਪਿਆ ਇਕੱਠਾ ਕਰੇ ਵੇ ਨਾ ਹੈਂ।
ਆਦੇ ਟੂਟੇ ਲਾਈ ਹੋਈ ਇਹਨੂੰ ਦੇਖ ਘੜੇ ਨੂੰ।
ਹਾਂ, ਟੂਟੀ ਲਾਈ ਵੀ ਆ।
ਹੂੰ।
ਹਾਂ।
ਆ ਕਿਆ ਚੀਜ਼ ਬਣਾਇਆ ਹੋਇਆ? ਹੂੰ। ਅੱਛਾ, ਇਹਦੇ ਨਾਲ ਕਰਦੇ ਆ।
ਅੱਛਾ, ਠੀਕ ਆ, ਠੀਕ ਆ।
ਕੱਚੇ ਭਾਂਡੇ ਨੂੰ ਨਾ ਉਹ ਕਰਕੇ ਫਿਰ ਐਨ ਵਧੀਆ ਬਣਾਉਂਦੇ ਆ ਇੱਕ ਨਾਲ।
ਹੂੰ, ਚੱਲੀਏ ਫਿਰ ਮੈਂ।
ਚੱਲ।
ਚੱਕ ਲੈ ਫਿਰ ਗਮਲੇ। ਚੱਲ ਚੱਲੀਏ ਵੀ। ਆ ਬੁਲਾ ਦੋ ਵੀ, ਸਤਿ ਸ੍ਰੀ ਅਕਾਲ ਹੋਣਗੇ ਬਾਈ। ਹਾਂ, ਸਤਿ ਸ੍ਰੀ ਅਕਾਲ। ਤੁਸੀਂ ਬੁਲਾ ਦਿਓ ਸਤਿ ਸ੍ਰੀ ਅਕਾਲ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ ਇਹਦੀ। ਹਾਂ, ਕੱਟੇ ਸਮਝਦੇ ਵਿਚਾਰੇ।
ਹਾਂ।
ਸਮਝਦੇ ਵੀ ਕਿਆ, ਵਿਚਾਰਿਆਂ ਨੂੰ ਸੁਣਦੇ ਨਹੀਂ।
ਸਮਝਣਾ ਇਹਨੂੰ ਨਾ ਇਸ਼ਾਰਿਆਂ ਨਾਲ ਹੀ ਹੁੰਦਾ ਯਾਰ, ਬਸ ਹੋਰ ਕੁਝ ਨਹੀਂ ਹੈਗਾ ਵਿਚਾਰੇ ਹੈ, ਕੋਈ ਦਿਲ ਵਿੱਚ ਉਹ ਨਹੀਂ ਹੈਗਾ।
ਹਾਂ, ਨਾ ਵਿਚਾਰੇ ਬੋਲਦੇ ਆ। ਚਲੋ। ਹੂੰ।
ਜਿਹੜੇ ਰੇਟ ਕਹਿਤਾ ਉਹੀ ਦੇਣਾ ਇਹਨਾਂ ਨਾ, ਫਾਲਤੂ ਨਹੀਂ ਉਹ ਕਰਦੇ ਹੈਗੇ।
ਠੀਕ। ਇੱਧਰ ਬਾਈ ਪਕਾਉਂਦੇ ਆ ਇਹ। ਉਹ ਇੱਥੇ ਪਕਾਉਂਦੇ ਇਹ। ਆਹ ਭੱਠੀ 'ਚ ਬਹੁਤ ਲੱਕੜਾਂ ਲੱਗਦੀਆਂ ਪਕਾਉਣ ਨੂੰ।
ਹਾਂ ਹਾਂ, ਦੇਖ।
ਜਿਵੇਂ ਆਪਾਂ ਭੱਠੇ 'ਚ ਇੱਟਾਂ ਪਕਾਉਂਦੇ ਆ ਨਾ, ਇੱਦਾਂ ਪਕਾਉਂਦੇ ਆ ਇਹ।
ਹੂੰ।
ਠੀਕ ਆ, ਓਕੇ।
ਚਲੋ ਵੀ ਆ ਜਾ।
ਲਓ ਜੀ, ਹੁਣ ਦਿਖਾਉਣ ਲੱਗਿਆ ਨਿੰਮਾ ਵੀ ਗਮਲੇ ਵਿੱਚ ਕਿੱਦਾਂ ਲਾਉਂਦੇ ਬੂਟਾ।
ਹੂੰ
ਬਾਈ ਆਹ ਨਾ ਆਹ ਘਾਟੀ ਰੱਖਣੀ ਜ਼ਰੂਰੀ ਹੈ ਵਿੱਚ, ਕਿ ਜਿਹੜਾ ਓਵਰ ਵਾਟਰ ਹੁੰਦਾ ਨਾ, ਹੇਠਾਂ ਲੰਘ ਜਾਂਦਾ।
ਹੂੰ ਪਾਣੀ ਜਿਹੜਾ ਥੱਲੇ, ਹਾਂ, ਨਹੀਂ ਫਿਰ।
ਜੇ ਨਾ ਰੱਖੇ ਨਾ, ਫਿਰ ਪਾਣੀ ਬੰਦ ਹੋ ਜਾਂਦਾ, ਫਿਰ ਬੂਟਾ ਖਰਾਬ ਹੋ ਜਾਂਦਾ।
ਹਾਂ,
ਆ ਵੀ ਬਾਈ ਮਿਕਸ ਕਰਿਆ ਇਹਨੇ ਰੇਹ ਵਿੱਚ, ਕਮ ਸੇ ਕਮ ਰੇਹ ਮਿਕਸ ਕਰਕੇ ਲਾਉ ਪਾਉਣਾ ਚਾਹੀਦਾ ਨਾ ਨਿੰਮੇ, ਤਾਂ ਹੀ ਵਧੀਆ ਬੂਟਾ ਚੱਲਦਾ।
ਹੋਰ ਤਾਂ ਹੀ ਉਹ ਲੱਗੂਗਾ।
ਖੋਲ।
ਮੈਂ ਕਹਿੰਦਾ ਥੋੜ੍ਹੀ ਕੱਢਣੀ ਪੈਣੀ ਮਿੱਟੀ ਇਹਦੇ ਮਤੇ
ਮੈਂ ਆਲ ਨੂੰ ਕਰ ਦੇ ਮੜੀ
ਬਾਅਦ ਚ ਪਾ ਦੂੰਗੇ।
ਹੈਂ,
ਨਾ ਸਾਈਡ। ਹਾਂ, ਬਸ ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ ਇਹਦੇ 'ਚ।
ਨਹੀਂ ਥੋੜ੍ਹੀ ਕੱਢ ਯਾਰ ਮਿੱਟੀ।
ਬਸ।
ਗਾਟੀ ਬਾਈ ਰੱਖਣੀ ਜ਼ਰੂਰੀ ਆ, ਨਹੀਂ ਰੱਖੂਗੇ ਨਾ ਆਪਾਂ ਪਾਣੀ ਵਿੱਚ ਹੋ ਜਾਂਦਾ।
ਬਸ ਇੰਨਾ ਕੁ ਬਹੁਤ ਆ ਬਸ। ਹੋਰ ਕੱਢਣੀ ਪੈਣੀ, ਖੜ ਜਾ।
ਬਸ, ਹਾਂ।
ਹਾਂ,
ਥੋੜ੍ਹੀ ਜਿਹੀ ਕੱਢਣੀ ਪੈਣੀ ਮੈਂ ਕਹਿੰਦਾ।
ਕੱਢਣੀ ਪੈਣੀ ਤਾਂ ਹੀ ਲੱਗ, ਆਲੇ ਦੁਆਲੇ ਪਾ ਦੂੰਗੇ ਇਹਦੇ ਮਿੱਟੀ।
ਕੱਢ ਲੈ, ਸਿੱਧੀ ਕਰ ਲੈ, ਸਿੱਧਾ ਕਰ ਲੈ ਬਸ।
ਹੂੰ
ਹਾਂ, ਹੁਣ ਠੀਕ ਆ।
ਹੂੰ ਹੁਣ ਪਾ ਦੇ ਆਲੇ ਦੁਆਲੇ।
ਹੁਣ ਆਲੇ ਦੁਆਲੇ ਪਾ ਦੇ ਇਹਦੇ,
ਇੱਥੇ ਤੇ ਵੀ ਕੱਢਣੀ ਪੈਣੀ ਆ।
ਕੱਢ ਦੇ ਸਾਰੀ, ਉਹ ਕੱਢ ਦੇ ਉਹ ਉਹ ਨਾ ਘੇਰਦੀ।
ਕੱਢ ਦੇ ਤੇ ਮੈਂ ਸਾਰੀ ਕੱਢ ਕੇ ਨਾ।
ਗਾਟੀ ਦਾ ਆ ਜੂਗੀ ਬਾਹਰ।
ਹਾਂ,
ਉਹਨੇ ਫੇਰ ਆਪੋ ਨੂੰ ਗਾਟੀ ਹੈਗੀ ਆ।
ਬਸ ਨਿੰਮੇ ਹੁਣ ਇਹਦੀ ਪਾਣੀ ਦੀ ਗੌਰ ਰੱਖੀ, ਬਹੁਤਾ ਨਾ ਇਹਦੇ 'ਚ ਪਾਣੀ ਪਾਈ।
ਨਹੀਂ।
ਅੰਡੋਰ ਪਲਾਂਟ ਆ ਇਹ, ਬਹੁਤਾ ਪਾਣੀ ਪਾਈ ਤੇ ਨਾ ਓਵਰ ਵਾਟਰ ਹੋਵਾਏ ਤੇ ਫੇਰ ਖਰਾਬ ਹੋ ਜਾਂਦੇ ਆ,
ਹੂੰ ਬਸ ਬਸ ਬੰਤ, ਬਹੁਤਾ ਨਾ ਪਾ ਇਹਦੇ।
ਆਪੇ ਦਬੂਗੇ ਬਾਅਦ ਚੋਂ। ਆ ਖੁਰਪੀ ਦੀ ਬਿੰਡੀ ਨਾਲ ਕਰਦੇ ਨੇ ਹੇਠਾਂ ਨੂੰ। ਲੈ, ਇੱਕ ਤਾਂ ਹੋ ਗਿਆ ਗਮਲਾ ਤਿਆਰ, ਦੂਆ ਵੀ ਕਰ ਦੇਣੇ ਮੈਂ।
ਮੈਂ ਮਾੜਾ ਜਿਹਾ ਹੇਠਾਂ ਰੱਖ ਦੇ ਉਹਦੇ ਉਹ ਥੋੜੀ ਜਿਹੀ ਚੁਟਕ ਪਾ ਦੇ ਮੁੱਠੀ ਕੁ,
ਹੂੰ
ਥੋੜ੍ਹੀ ਪਾ ਦੇਣੀ ਮੈਂ ਮਿੱਟੀ,
ਮੁੱਠੀ ਕੁ ਪਾ ਦੇ।
ਜਿਹੜੇ ਹਿਸਾਬ ਨਾਲ ਬੂਟੇ ਆ ਨਾ, ਥੋੜ੍ਹੇ ਜਿਹੇ ਗਮਲੇ ਛੋਟੇ ਹੋਏ ਤੇ ਨਾ ਹਿਸਾਬ ਨਾਲ ਹੈ ਨਾ,
ਹੂੰ ਹੂੰ, ਬੜੇ ਚਾਹੀਦੇ।
ਬੜੇ ਫਿਰ ਆਏ ਹੁਣ, ਬੜੇ ਉਹਦੇ ਕੋਲ ਹੈ ਨਹੀਂ ਤੇ ਉਹਨਾਂ ਕੋਲ।
ਬੜੇ ਹੈ ਨਹੀਂ ਤੇ ਬ- ਬੜੇ ਦਾ ਆਰਡਰ ਨਾਲ ਬਣਾਉਂਦੇ ਆ।
ਬੜੇ ਜੇ ਹੁੰਦੇ ਫਿਰ ਤਾਂ ਅਸੀਂ ਬੜੇ ਹੀ ਲਿਆਉਣੇ ਤੇ।
ਹਾਂ, ਲਵੇ ਹੱਥ ਜੇ ਨਾਲ ਕਰਦੇ ਬਸ ਇੱਦਾਂ। ਹੁਣ ਪਾ ਦਿੱਤਾ ਮੈਂ ਪਾਣੀ। ਨਿੰਮਾ ਕਹਿੰਦਾ ਮੈਂ ਬੂਟਿਆਂ ਦੇ ਇਲਾਜ ਕਰਨੇ ਹੁਣ, ਹੈ ਨਿੰਮੇ?
ਬੂਟੇ ਬਾਈ ਚਾਹੀਦੇ ਘਰਾਂ
ਸੰਪਰਕ ਕਰੋ ਬਾਈ ਨਿੰਮੇ ਨਾਲ ਜਿਹਨੇ ਬੂਟੇ ਲਵਾਉਣੇ ਆ।
ਹੁਣ ਤਾਂ ਬੂਟੇ ਚਾਹੀਦੇ ਆ ਇਹਨਾਂ ਦੇ ਮੈਂ।
ਚਾਹੀਦੇ ਆ। ਨਿੰਮਾ ਹੁਣ ਮਾਲੀ ਦਾ ਕੰਮ ਸਿੱਖ ਗਿਆ।
ਉਹ ਵੀ ਦਿਖਾ ਦੇ ਤੂੰ ਅੰਬ ਪਨੀਰੀ ਤਿਆਰ ਕਰੀ ਹੋਈ ਅੰਬਾਂ ਦੀ। ਖੋਲੂਗਾ ਭਾਵੇਂ ਨਾ।
ਹਾਂ, ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਦਿਓ।
ਨਿੰਮੇ, ਮਾਲੀ ਦਾ ਕੰਮ ਸਿੱਖ ਗਿਆ ਹੁਣ?
ਹੂੰ। ਬਸ ਸਿੱਖ ਜਾਣਾ ਹੌਲੀ ਹੌਲੀ,
ਇੱਧਰ ਨੂੰ ਕਰ ਮੂੰਹ ਭਾਈ, ਜਿਹਨੇ ਬੂਟੇ ਲਵਾਉਣੇ ਨਿੰਮੇ ਨਾਲ ਸੰਪਰਕ ਕਰੋ। ਹੈ ਨਿੰਮੇ?
ਹੌਲੀ ਹੌਲੀ ਸਿੱਖ ਜਾਣਾ ਸੀ।
ਨਿੰਮੇ, ਆਪਣਾ ਨੰਬਰ ਬੋਲ ਬਾਈ।
ਜ਼ੀਰੋ ਜ਼ੀਰੋ ਵਨ, ਬਾਕੀ ਪਿੱਛੇ ਕੁਝ ਵੀ ਨਹੀਂ।
ਹਾਂ, ਨਹੀਂ,
ਨਿੰਮੇ।
ਬਾਹਠ ਅੱਠ ਉਨਤਾਲੀ ਛਿਹੱਤਰ ਪੰਜ ਸੌ ਛਿਆਹਠ।
ਠੀਕ ਆ ਬਾਈ, ਜਿਹਨੇ ਗੱਲ ਕਰਨੀ ਹੈ ਨਿੰਮੇ ਬਾਰੇ, ਨੌਲੇਜ ਲੈਣੀ ਨਿੰਮੇ ਦੇ ਬੂਟਿਆਂ ਦੀ, ਲੈ ਸਕਦਾ। ਚਲੋ ਠੀਕ ਆ ਜੀ। ਬਾਈ ਆਹ ਨਿੰਮੇ ਦੇ ਬੂਟਿਆਂ ਦੀ, ਇਹਨਾਂ ਦੀ ਵੀ ਛਤਰੀਆਂ ਬਣਾਉਣੀ ਆਪਾਂ ਨੇ, ਕਟਿੰਗ ਕਰਨੀ ਆ। ਇਹ ਵੀ ਚਾਂਦਨੀ ਦੇ ਬੂਟੇ ਲਾਏ ਵੇ ਨਿੰਮੇ ਨੇ।
ਹੋਰ ਇਹ ਵੀ ਫੁੱਲਾਂ ਦੇ ਆ, ਫੁੱਲਾਂ ਵਾਲੇ ਪਹਿਲਾਂ ਵੀ ਕੱਟੇ ਤੇ ਇੱਕ ਵਾਰੀ।
ਹਾਂ, ਛਤਰੀ ਬਣਾ
ਇਹ ਵੀ ਪਹਿਲਾਂ ਤਾਂ ਵੀ ਕਰੀ ਯਾਰ ਸਾਰਿਆਂ ਦੇ, ਸਿਰਫ ਅੰਬ ਦਾ ਬੂਟਾ ਕੱਟਦੇ, ਬਾਕੀ ਸਾਰੇ ਉਹ ਕਰਦੇ।
ਇਹ ਵੀ ਬਣਾਉਣੇ ਆ। ਇਹਦੇ ਬਾਈ ਤੁਹਾਨੂੰ ਕੱਲ੍ਹ ਪਰਸੋਂ ਦਿਖਾਉਂਗੇ ਇਹਦੀ ਐਨ ਵਧੀਆ ਗੱਲਬਾਤ ਬਣਾਉਂਦੇ।
ਅਸੀਂ ਤਾਂ ਨਹੀਂ ਪੜਦੇ ਉਰੇ ਝੋਟੇ ਨਾਲ ਨਾ ਪਤਾ ਨਹੀਂ ਕਿਆ ਬੈਰ ਆ। ਆਹ ਸਾਡਾ ਅੰਬ ਸਾਰੀ ਤੋੜ ਕੇ ਰੱਖਤਾ ਉਹਨਾਂ।
ਅੰਬ ਬਦਲਣਾ ਨਹੀਂ ਫਿਰ ਨਾ ਉਹ ਕਰਿਆ।
ਹੈਂ, ਅੰਬ ਨੇ, ਅੰਬ ਦਾ ਉਹਦੀ ਜਾਮਣ ਦੀ ਜੜ ਮਾ ਇੱਕ ਚੀਜ਼ ਬਚਾ ਹੋਣੀ ਹੈ। ਚੱਲ ਦੇਖਦੇ ਆ।
ਨਹੀਂ ਨਹੀਂ, ਆ ਅੰਬ
ਤਿੰਨੇ ਚੀਜ਼ਾਂ ਇਹ ਅੰਬੇ ਬਚਾਉਣਾ ਹੈ ਐ ਤਾਂ ਜ- ਉਹ ਆੜੂ ਵੀ ਹੈ, ਆੜੂ ਵੀ ਪੱਟਦੇ ਆ, ਜਾਮਣ ਵੀ ਪੱਟ ਪੱਟਦੇ ਨਹੀਂ। ਅਮਰੂਦ ਲਾਉਣੇ ਆ ਉੱਧਰ।
ਹਾਂ,
ਉਹ ਅੰਬ ਆਪਣੀ ਜਗ੍ਹਾ ਏ, ਜਾਮਣ ਉੱਧਰ ਆ।
ਅਮਰੂਦ ਕਦ
ਇੱਕ ਨਾ
ਚੱਲ ਕਰਦੇ ਆ,
ਲੱਗੂਗਾ?
ਇਹਨੂੰ ਚੱਲ ਜਾਣਾ, ਇੱਕ ਨਾ ਇਹਨੂੰ ਚੱਲ ਜਾਣਾ।
ਅਮਰੂਦ ਕਦ ਤੱਕ ਲੱਗਣੇ ਆ?
ਕੱਲ੍ਹ ਨੂੰ ਕਰਦੇ ਆ ਇਹਦਾ ਆਪਰੇਸ਼ਨ।
ਅਮਰੂਦ ਕਿੰਨੇ ਦਿਨਾਂ ਤੱਕ ਲੱਗਣੇ ਆ?
ਅਮਰੂਦ ਤਾਂ ਇੱਧਰ ਇਹ ਵੀ ਸ਼ਿਫਟ ਹੋਣੇ ਬਾਈ, ਉਰੇ ਤੇ ਅਮਰੂਦ ਵੀ ਨਿਕਲਣਾ ਇਹ।
ਲਾਉਣੇ ਆ ਹਾਈਬ੍ਰਿਡ।
ਉੱਧਰ ਲੈ ਜਾਣਾ ਅਮਰੂਦ ਤਾਂ ਅਸੀਂ ਉੱਧਰ।
ਨਿੰਮੇ ਤਾਂ ਥੋੜ੍ਹੀ ਜਗ੍ਹਾ 'ਤੇ ਨਾ ਐਂ ਕਹਿੰਦਾ ਵੀ ਉਰੀ ਬਾਗ ਮੈਂ ਤਿਆਰ ਕਰ ਦੇਵਾਂ।
ਨਾ ਨਾ, ਉਰੇ ਤੇ
ਹਾਂ,
ਬਸ ਹੋਰ ਵੀ ਆ ਜਿਹੜੇ ਆਹ ਨਾ ਅੰਬ ਹੈ, ਇਹ ਲਾਏ ਹੋਏ ਆ, ਇਹ ਨਹੀਂ ਪੱਟਣੇ ਹੈਗੇ, ਆਹ ਨਹੀਂ ਪੱਟਣੇ ਹੈਗੇ।
ਅਸੀਂ ਉੱਧਰ ਲੈ ਜਾਣਾ। ਇਹ ਕਾਹਨੂੰ ਪੱਟਣੇ, ਉਰੀ ਲਾਈਨ ਦੂੰਗੇ।
ਹਾਂ, ਇਹ ਲਾਏ ਹੋਏ ਆ, ਬਾਕੀ ਜਿਹੜੇ ਛੋਟੇ ਦੂਏ ਉੱਗੇ ਪਏ ਉਹ ਪੱਟਦੇ।
ਵਿੱਚੇ ਆੜੂ ਦੱਸ, ਆਦੇ ਵਿੱਚੇ ਆੜੂ ਲਾਇਆ ਪਿਆ, ਵਿੱਚੇ ਜਾਮਣ।
ਆੜੂ ਵੀ
ਚੱਲ ਕਰਦੇ ਇਹਦਾ ਹੁਣ।
ਉਰੇ ਪਹਿਲਾਂ ਹੋਰ ਵੀ ਤਾਂ ਕਿੰਨੂ ਤੇ ਉਰੇ ਆਦੇ ਬੂਟਾ ਕਿੰਨੂਆਂ ਦਾ ਬਾ- ਸੁੱਕ ਗਿਆ ਨਾ ਫਿਰ।
ਵਾਹ ਤੇਰੇ, ਤੂੰ ਤਾਂ ਕਹਿੰਦਾ ਇੱਕ ਕਿੱਲੇ ਦੀ ਕਮਾਈ ਮੈਂ ਉਰੀ ਤੇ ਕਰ ਲਵਾਂ ਨਿੰਮੇ।
ਮੈਂ ਤੈਨੂੰ ਦੱਸਦਾ ਤਾਂ, ਝੋਟਾ ਆਇਆ ਕਿਤੇ, ਝੋਟੇ ਨਾਲ ਮਾਰਿਆ ਖੌਰੂ ਉਰੇ।
ਆ ਜਾਮਣ ਨਹੀਂ ਮਤਲਬ ਵੀ ਜਮੂਆ ਜਿਹਾ ਇਹਦਾ।
ਹਾਂ, ਚੱਲ ਦੇਖਦੇ ਆ, ਕੱਲ੍ਹ ਨੂੰ ਕਰਦੇ ਇਹਦਾ ਕੰਮ।
ਮੂੰਹਾਂ ਨਹੀਂ ਜਾਮਣੇ ਆ।
ਆਹ ਆੜੂ ਹੈ, ਜਾਮਣ ਨਹੀਂ ਹੈਗੀ ਇਹ।
ਹਾਂ,
ਜਾਮਣ ਦੇ ਪੱਤੇ ਉਹ ਆ ਦੇਖ ਜਾਮਣ, ਉਹ ਵੀ ਦਿਖਾ ਦੇ ਜਾਮਣ।
ਚੱਲ ਠੀਕ ਆ ਨਿੰਮੇ।
ਆਹ ਅੰਬ
ਇੱਧਰ ਆਹ ਲਾਈ ਪਈ ਇਹਨੇ ਜਾਮਣ ਲਾਈ ਨਿੰਮੇ ਨੇ।
ਇਹ ਵੀ ਨਿੰਮੇ ਤੇ ਲਾਏ ਹੋਏ ਆ। ਆਹ ਅੰਬ ਆ ਵੀ ਪੱਟ ਦੇਣਾ ਅੰਬ। ਇਹ ਪੱਟਦੀ ਕਿ ਰਹਿੰਦੀ ਆ?
ਹਾਂ, ਰਹਿਣ ਦੇ, ਖੜਾ ਰਹਿਣ ਦੇ, ਇਹ ਤਾਂ ਇੱਕ ਚੱਲੂਗਾ ਇਹਨੇ।
ਆ ਇਹ ਆ ਨਹੀਂ ਚੱਲ ਰਿਹਾ ਅੰਬ। ਇਹ ਹਾਈਬ੍ਰਿਡ ਆ ਉਹ ਜਾਮਣ।
ਹੂੰ,
ਇਹ ਕਦ ਨਹੀਂ ਚੱਲਦਾ?
ਚੱਲੂਗਾ ਇਹ ਹੌਲੀ ਹੌਲੀ, ਇਹਦੀ ਜੜ ਹੇਠਾਂ ਜਾਊਂਗੀ ਨਾ ਡੂੰਘੀ।
ਇਹ ਨਿ- ਨਿੰਮੇ ਵਾਲਾ ਕੰਮ ਹੋ ਗਿਆ ਇਹਨੂੰ।
ਹੂੰ।
ਇਹ ਮਾੜਾ।